ਗੁਰਦੁਆਰਿਆਂ ਦੇ ਵਿੱਚ ਮੀਟਿੰਗਾਂ ਰੱਖ ਲੈਂਦੇ ਹੋ, ਲੰਗਰ ਵੀ ਖਾ ਲੈਂਦੇ ਹੋ, ਤੇ ਸਟੇਜ ਦੇ ਉੱਤੇ ਤੁਸੀਂ ਬੋਲੇ ਸੋ ਨਿਹਾਲ ਦਾ ਨਾਅਰਾ ਨਹੀਂ ਲਾਉਣ ਦਿੰਦੇ।
ਬਲਕ ਗੱਲ ਸੁਣੋ ਬਾਈ, ਸੌ ਨਿਹਾਲ ਦਾ ਨਾਅਰਾ ਅਸੀਂ ਸਟੇਜ ਤੋਂ ਇਸ ਕਰਕੇ ਐ ਨਹੀਂ ਹੈਗਾ ਵੀ ਅਸੀਂ ਸੌ ਨਿਹਾਲ ਦਾ ਨਾਅਰਾ ਮਾਰਦੇ ਨਹੀਂ।
ਹਾਂਜੀ। ਹੂੰ।
ਜਿਹੜਾ ਤੁਸੀਂ ਕਹਿੰਦੇ ਵੀ ਗੁਰਦੁਆਰੇ 'ਚ ਲੰਗਰ ਖਾਂਦੇ ਹੋ, ਤੁਹਾਨੂੰ ਇਹ ਪਤਾ ਜਿਹੜੇ ਵੀ ਗੁਰਦੁਆਰੇ 'ਚ ਸਾਡੀ ਦੁਪਹਿਰ ਨੂੰ ਮੀਟਿੰਗ ਹੁੰਦੀ ਹੋਵੇ ਜਾਂ ਦੁਪਹਿਰ ਦਾ ਖਾਣੇ ਦੀ ਆ, ਅਸੀਂ ਤਾਂ ਉਸ ਦੇ ਵਿੱਚ ਗੱਟਾ ਗੱਟਾ ਸਮਾਹੀ ਦਾ ਕਣਕ ਦਾ ਸਾਲ 'ਚ ਇਕੱਠਾ ਕਰਕੇ ਕਣਕ ਦਿੰਦੇ ਹਾਂ।
ਹੂੰ। ਜੀ ਜੀ।
ਤੁਹਾਨੂੰ ਇੱਕ ਪਤਾ ਹੋਣਾ ਚਾਹੀਦਾ, ਜੇ ਗੁਰਦੁਆਰੇ 'ਚ ਅਸੀਂ ਚਾਹ ਵੀ ਕਰਨੀ ਪੈ ਜੇ ਜਾਂ ਸਾਡੀ ਲਗਾਤਾਰ ਉੱਥੇ ਮੀਟਿੰਗ ਚੱਲਦੀ ਹੈ ਕਿਸੇ ਗੁਰੂ ਘਰ 'ਚ, ਵੈਸੇ ਗੁਰੂ ਘਰ ਵਾਲੇ ਸਾਤੋਂ ਕਦੇ ਲੈਂਦੇ ਨਹੀਂ, ਪਰ ਅਸੀਂ ਉਸ ਗੁਰੂ ਘਰ ਦੇ ਵਿੱਚ ਉਹ ਉਹ ਚਾਹ ਤੇ ਦੁੱਧ ਇੱਥੋਂ ਲੈ ਕੇ ਜਾਂਦੇ ਹਾਂ।
ਠੀਕ ਹੈ ਜੀ, ਜੀ, ਠੀਕ ਹੈ, ਠੀਕ ਹੈ।
ਹਾਲਾਂਕਿ ਸਾਨੂੰ ਕਹਿ ਦਿੰਦੇ ਨੇ ਵੀ ਇਹ ਤੁਸੀਂ ਖੇਚਲਾ ਨਾ ਕਰਿਆ ਕਰੋ। ਇਹ ਗੁਰੂ ਘਰ ਹੈ ਕਿਹਦੇ ਨੇ?
ਠੀਕ ਹੈ। ਹੂੰ।
ਜਿਹੜਾ ਗੁਰੂ ਘਰ ਦੇ ਵਿੱਚ ਉੱਥੇ ਸੇਵਾਦਾਰ ਹੈ, ਉਹ ਆਪ ਤਾਂ ਕੁਛ ਕਰਦਾ ਨਹੀਂ ਵਿਚਾਰਾ, ਉਹ ਤਾਂ ਸੇ ਸਾਂਭ ਸੰਭਾਲ ਵਾਸਤੇ ਹੈ, ਰਾਸ਼ਨ ਪਾਣੀ ਤਾਂ ਲੋਕਾਂ ਨੇ ਦੇਣਾ ਹੁੰਦਾ।
ਹੂੰ। ਹੂੰ। ਜੀ। ਜੀ।
ਅਸੀਂ ਲੋਕਾਂ ਸਾਡੇ ਗੁਰਦੁਆਰੇ ਨੇ, ਸਾਡੀ ਕਮਿਊਨਿਟੀ ਦੇ ਗੁਰਦੁਆਰੇ ਨੇ, ਅਸੀਂ ਆਪਦਾ ਰਾਸ਼ਨ ਪਾਣੀ ਉੱਥੇ ਦਿੰਦੇ ਹਾਂ ਤੇ ਅਸੀਂ ਉਹ ਪੂਰੀ ਸੰਗਤ ਨੂੰ ਛਕਦੇ ਹਾਂ, ਇਹ ਤਾਂ ਨਹੀਂ ਵੀ ਅਸੀਂ ਛਕ ਆਉਂਦੇ ਉੱਥੇ।
ਹੂੰ। ਜੀ। ਜੀ। ਹੂੰ।
ਇਸ ਕਰਕੇ ਅਸੀਂ ਜਿਹੜੀ ਕਮਿਊਨਿਟੀ ਦੇ ਵਿੱਚ ਰਹਿੰਦੇ ਹਾਂ, ਇੱਥੇ ਸਿੱਖ ਕਮਿਊਨਿਟੀ ਵੱਧ ਹੈ।
ਹੂੰ। ਜੀ।
ਸਾਡੇ ਪਿੰਡ 'ਚ ਤੁਸੀਂ ਦੇਖ ਲਓ ਹੁਣ ਸਾਰੇ ਸਿੱਖ ਨੇ ਤੇ ਸਾਰੀ ਕਮਿਊਨਿਟੀ ਸਿੱਖਾਂ ਦੀ ਹੈ, ਸਾਰੇ ਰਸਮ ਰਿਵਾਜ ਉਸੇ ਤਰ੍ਹਾਂ ਉਸੇ ਕਮਿਊਨਿਟੀ ਦੇ ਆਧਾਰ ਤੇ ਹੁੰਦੇ ਨੇ ਤੇ ਅਸੀਂ ਉਹਨਾਂ ਦੇ ਵਿੱਚ ਹੀ ਸ਼ਾਮਲ ਹਾਂ।
ਜੀ। ਜੀ। ਹੂੰ। ਤੁਸੀਂ ਵੀ ਸਿੱਖ ਹੋ?
ਕਾਹਦਾ ਤੁਹਾਨੂੰ ਕੀ ਲੱਗਦਾ ਮੈਂ ਮੁਸਲਮਾਨ ਹਾਂ?
ਨਹੀਂ, ਕਹਿੰਦੇ ਆ ਨਾ, ਕਹਿੰਦੇ ਮੰਨਦੇ ਹੀ ਨਹੀਂ ਤੁਸੀਂ।
ਮੰਨਣਾ ਕੀ, ਉਹਨਾਂ ਵਾਂਗੂ ਮੰਨੋ, ਉਹਨਾਂ ਵਾਂਗੂ ਕਰੋ, ਜੋ ਉਹ ਕਹਿੰਦੇ ਨੇ ਉਹ ਕਰੋ, ਤਾਂ ਸਿੱਖਾਂ ਅਸੀਂ।
ਹੂੰ। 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 ਹੂੰ।
ਜੇ ਸਾਡਾ ਮਹਾਂਦਰਾ ਸਿੱਖਾਂ ਵਾਲਾ ਫਿਰ ਤੁਸੀਂ ਸਿੱਖ ਨਹੀਂ, ਜੇ ਤੁਸੀਂ ਅੰਮ੍ਰਿਤ ਨਹੀਂ ਛਕਿਆ ਫਿਰ ਤੁਸੀਂ ਸਿੱਖ ਨਹੀਂ।
ਹੂੰ। ਹੂੰ।
ਤੁਹਾਨੂੰ ਇਹ ਗੱਲ ਦਾ ਪਤਾ ਮਨਿੰਦਰ ਵੀ ਸੰਤਾਲੀ ਤੋਂ ਬਾਅਦ ਸਾਡੇ ਇੱਥੇ ਸੁਨਾਮ ਸ਼ਹਿਰ ਹੈ, ਸਾਡੇ ਜਿਹੜੇ ਸੰਤਾਲੀ ਤੋਂ ਬਾਅਦ ਪਾਕਿਸਤਾਨ ਚੋਂ ਆਏ ਹੋਏ ਨੇ ਰਿਫਿਊਜੀ ਲੋਕ, ਉਹ ਹਿੰਦੂ ਕਮਿਊਨਿਟੀ ਦੇ ਨੇ ਬਹੁਤ ਸਾਰੇ ਲੋਕ, ਉਹਨਾਂ ਦੀ ਗਿਣਤੀ ਕਾਫੀ ਹੈ।
ਜੀ। ਹਾਂਜੀ। ਜੀ। ਹੂੰ।
ਉਹ ਮੈਂ ਸਾਡੀ ਉਹਨਾਂ ਦੇ ਆਉਣੀ ਜਾਣੀ ਬਣ ਗਈ, ਉਹਨਾਂ ਦਾ ਕੱਪੜੇ ਦਾ ਬਿਜ਼ਨਸ ਸੀਗਾ, ਅਸੀਂ ਉਹਨਾਂ ਦੇ ਆਉਂਦੇ ਜਾਂਦੇ ਸੀ।
ਹੂੰ।
ਇੱਕ ਦਿਨ ਮੈਂ ਗਿਆ ਸਵੇਰੇ ਸਵੇਰੇ ਸਾਜਰੇ, ਸਾਨੂੰ ਕੋਈ ਕੰਮ ਸੀਗਾ, ਉਹਨਾਂ ਨੇ ਗਾਹਾਂ ਜਾਣਾ ਸੀ। ਜਿਹੜਾ ਉਹਨਾਂ ਦਾ ਡੈਡੀ ਸੀ ਉਹ ਪਾਠ ਕਰਨ ਲੱਗ ਰਿਹਾ, ਜਿਹੜੇ ਕਮਰੇ 'ਚ ਉਹ ਪਾਠ ਕਰਨ ਲੱਗ ਰਿਹਾ, ਉਦੋਂ ਇਹ ਹੈ ਨਹੀਂ ਸੀ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਨਹੀਂ ਰਹਿ ਸਕਦਾ।
ਹੂੰ।
ਉਹਨਾਂ ਦਾ ਗੁਰੂ ਗ੍ਰੰਥ ਰੱਖਿਆ ਹੋਇਆ, ਉਹ ਕਮਰਾ ਬਹੁਤ ਵਧੀਆ ਸਜਾਇਆ ਹੋਇਆ ਤੇ ਉਹਦੀ ਰੁਮਾਲ ਆਪਦੇ ਸਿਰ ਤੇ ਬੰਨੀ ਹੋਈ, ਕੱਪੜੇ ਦੇ ਚਿੱਟੇ ਪਾਏ ਹੋਏ, ਪਾਠ ਕਰਨ ਲੱਗ ਰਿਹਾ। ਉਹ ਪਾਠ ਕਰਕੇ ਜਦੋਂ ਉੱਠ ਕੇ ਆਇਆ, ਨਤਮਸਤਕ ਹੋ ਕੇ ਕਮਰਾ ਬੰਦ ਕਰਕੇ ਮੇਰੇ ਕੋਲ ਆਇਆ। ਮੈਂ ਉਹਨਾਂ ਭਾਈ ਤੁਸੀਂ ਵੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਕਰਦੇ ਹੋ? ਕਹਿੰਦੇ ਜੀ ਅਸੀਂ ਤਾਂ ਮੰਨਦੇ ਹਾਂ ਗੁਰੂ ਨੂੰ।
ਹੂੰ।
ਕਹਿੰਦੇ ਅਸੀਂ ਤਾਂ ਸਾਡੇ ਤਾਂ ਸਾਰਾ ਸਾਰੀ ਜਿਹੜੀ ਇਹ ਬਰਾਦਰੀ ਹੈ ਉੱਧਰੋਂ ਆਈ ਹੋਈ ਹੈ, ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ।
ਹੂੰ। ਹੂੰ।
ਇਹ ਅੱਜ ਤੋਂ ਮੇਰੇ ਖਿਆਲ ਚਾਲੀ ਸਾਲ ਪਹਿਲਾਂ ਦੀ ਗੱਲ। ਅੱਜ ਉਹ ਸਾਰੇ ਦੇ ਸਾਰੇ ਮੰਦਰਾਂ 'ਚ ਜਾ ਕੇ ਪਾਠ ਪੂਜਾ ਕਰਦੇ।
ਹੂੰ।
ਕਿਹਨੇ ਕੱਢੇ ਨੇ ਬਾਈ ਉਹ?
ਬਾਬਾ ਨਾਨਕ ਤਾਂ ਕਹਿੰਦੇ ਕਿ ਬਾਬੇ ਨਾਨਕ ਤਾਂ ਗੁਰਬਾਣੀ ਨੇ ਕਦੇ ਐਂ ਕਿਹਾ ਨਹੀਂ।
ਹੂੰ।
ਸਾਡਾ ਵਿਸਤਾਰ ਨਹੀਂ ਹੋਇਆ, ਸਾਨੂੰ ਸੰਗੇੜੀ ਜਾਂਦੇ ਨੇ, ਸਾਨੂੰ ਠੋਕ ਠੋਕ ਕੇ ਧੱਕ ਕੇ ਕਹਿੰਦੇ ਨੇ ਵੀ ਤੁਸੀਂ ਕਾਮਰੇਡ ਬਣੋ,
ਹੂੰ। ਹੂੰ।
ਸਿੱਖੀ ਚੋਂ ਨਿਕਲੋ, ਤੁਸੀਂ ਸਿੱਖ ਕਿਵੇਂ ਹੋਗੇ ਤੁਸੀਂ ਜਦੋਂ ਸਾਡਾ ਕਹਿਣਾ ਨਹੀਂ ਮੰਨਦੇ। ਦੂਜੇ ਤੁਸੀਂ ਕੀ ਲੱਗਦੇ ਹੋ? ਤੁਸੀਂ ਢੇਕੇ ਲੱਗਦੇ ਹੋ
ਹੂੰ।
ਨਾ। ਤੁਸੀਂ ਗੁਰਦੁਆਰਿਆਂ 'ਚ ਮੀਟਿੰਗਾਂ ਕਰ ਸਕਦੇ ਹੋ, ਨਾ ਤੁਸੀਂ ਲੰਗਰ ਖਾ ਸਕਦੇ ਹੋ, ਨਾ ਤੁਸੀਂ ਜਾ ਸਕਦੇ ਹੋ। ਹੋਰ ਸਾਡਾ ਕੋਈ ਧਰਮ ਨਹੀਂ, ਹੋਰ ਸਾਡੀ ਕੋਈ ਕਮਿਊਨਿਟੀ ਨਹੀਂ।
ਹੂੰ।
ਅਸੀਂ ਜਿਹੜੇ ਸਮਾਜ 'ਚ ਬੈਠੇ ਹਾਂ, ਅਸੀਂ ਉਸ ਸਮਾਜ 'ਚ ਬੈਠੇ ਹਾਂ।
ਹੂੰ।
ਸਾਨੂੰ ਧੱਕ ਧੱਕ ਕੇ ਕੱਢ ਕੇ ਠੱਪੇ ਲਾਈ ਜਾਂਦੇ ਨੇ, ਜਿਹਦੇ ਮਰਜ਼ੀ ਠੱਪਾ ਲਾ ਦੇਣ। ਕੱਲ੍ਹ ਨੂੰ ਤੂੰ ਕੋਈ ਸਹੀ ਗੱਲ ਕਹੇ, ਤੈਨੂੰ ਕਹਿ ਦੇਣਗੇ ਇਹ ਤਾਂ ਕਾਮਰੇਡ ਹੈ। ਇਸ ਕਰਕੇ ਠੀਕ ਨਹੀਂ।
ਇੱਕ ਹੋਰ ਗੱਲ ਹੈ ਵੀ ਜਥੇਬੰਦੀ ਨੂੰ ਕਹਿੰਦੇ ਫੰਡ ਬਹੁਤ ਹੁੰਦਾ ਤੇ ਫੰਡਾਂ ਦੇ ਨਾਲ ਕਹਿੰਦੇ ਜੋਗਿੰਦਰ ਸਿੰਘ ਉਗਰਾਹਾਂ ਜ਼ਮੀਨ ਬਹੁਤ ਬਣਾਈ ਜਾਂਦਾ, ਇਹ ਵੀ ਗੱਲ ਚਰਚਾ ਦੇ ਵਿੱਚ ਹੈ। ਕੋਠੀਆਂ ਪਾ ਲਈਆਂ, ਜ਼ਮੀਨਾਂ ਬਣਾ ਲਈਆਂ ਇਹਨਾਂ ਨੇ ਲੋਕਾਂ ਦੇ ਪੈਸਿਆਂ ਦੀਆਂ। ਕੀ ਕਹਿਣਾ ਚਾਹੋਗੇ?
ਇੱਥੇ ਸੁਨਾਮ ਲੈਂਡ ਮਾਰਗੇਜ ਬੈਂਕ ਹੈ।
ਠੀਕ ਹੈ।
ਦੋ ਹਜ਼ਾਰ ਸੱਤ ਦੇ ਵਿੱਚ ਮੈਂ ਉਹਦੇ ਚੋਂ ਡੇਢ ਲੱਖ ਰੁਪਈਆ ਕਰਜ਼ਾ ਲਿਆ।
ਠੀਕ ਹੈ।
ਦੋ ਹਜ਼ਾਰ ਸੱਤ ਚ
ਹੂੰ।
ਚਾਰ ਲੱਖ ਹੋਇਆ ਪਿਆ, ਜਾ ਕੇ ਡਿਫਾਲਟਰ ਹੈ ਮੈਂ, ਪੁੱਛ ਲਓ ਜਾ ਕੇ
ਹੂੰ।
ਪੁੱਛ ਲਓ। ਆ ਮੇਰਾ ਘਰ ਦੇਖ ਲਓ, ਆ ਮੇਰਾ ਘਰ ਪਾਇਆ, ਇਹ ਮੇਰਾ ਘਰ ਹੈ। ਚਾਰ ਕਿੱਲੇ ਮੇਰੇ ਕੋਲ ਆਪਣੀ ਜ਼ਮੀਨ ਦੇ ਤੇ ਤੁਸੀਂ ਹੁਣ ਕਹਿ ਦੋ ਵੀ ਇਹਦੇ ਇਹਦੀ ਤਾਂ ਗੁਜਰਾਤ 'ਚ ਜ਼ਮੀਨ ਹੈ, ਗੁਜਰਾਤ 'ਚ ਕਿਹਨੇ ਪੜਤਾਲ ਕਰਨ ਜਾਣਾ?
ਹੂੰ। ਹੂੰ।
ਕੋਈ ਕਹਿ ਦੇ ਵੀ ਇਹ ਤਾਂ ਕੈਨੇਡਾ 'ਚ ਤੇ ਤਿੰਨ ਚੱਲ ਪਲਾਟ ਲਈ ਬੈਠਾ, ਮੇਰਾ ਦੋਹਤਾ ਪੜ੍ਹਦਾ ਸਰੀ 'ਚ, ਕਹਿ ਦੋ ਵੀ ਇਹ ਕੈਨੇਡਾ 'ਚ ਜਾਇਦਾਦ ਹੈ, ਹੁਣ ਕੌਣ ਪੜਤਾਲ ਕਰਨ ਜਾਊ?
ਹੂੰ। ਹੂੰ।
ਝੂਠ ਮਾਰਨ ਲੱਗੇ ਕੋਈ ਐਵੀਡੈਂਸ ਤਾਂ ਹੋਵੇ,
ਹੂੰ।
ਕੋਈ ਤਾਂ ਐਵੀਡੈਂਸ ਹੋਵੇ, ਦੱਸ ਦਿਓ। ਮੇਰੇ ਕੋਲੇ ਤੁਹਾਨੂੰ ਕੋਈ ਲੱਗ ਰਿਹਾ ਵੀ ਜਾਇਦਾਦ ਦਾ, ਐਡੀ ਜਾਇਦਾਦ ਦਾ ਮਾਲਕ ਵਾਲੀ ਕਿਹੜੀ ਨਿਸ਼ਾਨੀ ਦਿਖ ਰਹੀ ਹੈ ਤੁਹਾਨੂੰ ਮੇਰੀ?
ਹੂੰ। ਕਿਤੇ ਸਾਦੇ ਜਿਹੇ ਬਣ ਕੇ ਜਾਣ ਕੇ ਨਾ ਰਹਿੰਦੇ ਹੋਵੋ।
ਇਹ ਠੀਕ ਹੈ, ਸਾਦੇ ਜੇ ਬਣ ਕੇ ਜਾਣ ਕੇ ਰਹਿਣ ਦਾ ਵੀ ਹੋ ਸਕਦਾ।
ਹੈਂ,
ਚੱਲ ਨਾਟਕ, ਇਹ ਨਾਟਕ ਸਾਨੂੰ ਨਹੀਂ ਕਰਨੇ ਆਉਂਦੇ, ਪਰ ਇਹ ਵੀ ਜੇ ਹੁੰਦੀ ਵੀ ਮੈਂ ਸ਼ਾਇਦ ਸ਼ਾਇਦ ਫਿਰ ਵੀ ਸਾਦਾ ਰਹਿੰਦਾ।
ਹੂੰ।
ਵੈਸੇ ਸਾਦੇ ਰਹਿਣ ਦੀ ਤਾਂ ਕੋਈ ਇਹ ਦਲੀਲ ਨਹੀਂ ਵੀ ਤੁਸੀਂ ਸਾਦੇ ਹੋ ਇਸ ਕਰਕੇ ਤੁਹਾਡੇ ਕੋਲ ਤਾਂ ਕਰਕੇ ਵੀ ਤੁਹਾਡੇ ਕੋਲ ਜ਼ਮੀਨ ਜਾਇਦਾਦ ਤਾਂ ਨਹੀਂ, ਤੁਸੀਂ ਤਾਂ ਕਰਕੇ ਸਾਦੇ ਹੋ।
ਹੂੰ।
ਸਾਦੇ ਰਹਿਣਾ ਤਾਂ ਇੱਕ ਕੁਦਰਤੀ ਹੈ, ਪਰ ਇਹ ਸਾਰਾ ਝੂਠ ਹੈ।
ਹੂੰ। ਹੂੰ।
ਕਿਉਂਕਿ ਮੈਂ ਨਹੀਂ ਇਕੱਲਾ, ਸਾਡੇ ਮੇਰੇ ਨਾਲ ਦੇ ਸਾਰੇ ਲੋਕ ਜਿੰਨੇ ਜਿੰਨੇ ਵੀ ਸੁਣ ਰਹੇ ਨੇ ਮੇਰੀ ਵੀਡੀਓ, ਸਾਰੇ ਲੋਕ ਉਹ ਮੇਰੇ ਬਾਰੇ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ।
ਹੂੰ। ਹੂੰ।
ਆਹ ਤਾਂ ਬਹੁਤ ਹੀ ਪੱਕਾ ਐਵੀਡੈਂਸ ਹੀ ਹੈ।
ਹੂੰ।
ਤੁਸੀਂ ਜਾ ਕੇ ਲੈਂਡ ਮਾਰਗੇਜ ਬੈਂਕ ਦਾ ਜਾ ਕੇ ਪੜਤਾਲ ਕਰ ਲਓ।
ਹੂੰ। ਹੂੰ।
ਉਹ ਮੇਰੇ ਖਿਆਲ ਡੇਢ ਲੱਖ ਦਾ ਚਾਰ ਲੱਖ ਰੁਪਈਆ ਬਣਾਈ ਬੈਠੇ ਆ।
ਹੂੰ।
ਉਹ ਹਰ ਵਾਰੀ ਨੋਟਿਸ ਆ ਜਾਂਦਾ, ਮੈਂ ਤੋਂ ਤਾਂ ਅਜੇ ਮੁੜਿਆ ਨਹੀਂ। ਇਹ ਕਹਿੰਦੇ ਲੱਖਾਂ ਰੁਪਈਆ ਆ ਰਿਹਾ। ਲੋਕਾਂ ਦੇ ਫੰਡ ਇਹ ਇਹ ਝੂਠ ਖਾਣ ਵਾਸਤੇ ਇਕੱਠੀ ਕੀਤੀ ਹੈ। ਜਿਹੜੇ ਲੋਕਾਂ ਤੋਂ ਅਸੀਂ ਪੈਸੇ ਲੈਂਦੇ ਹਾਂ, ਉਹਦੇ ਨਾਲ ਮੈਂ ਘਰ ਚਲਾਊਂਗਾ?
ਹੂੰ। ਹੂੰ। ਹੂੰ।
ਇਹ ਕਿਤੇ ਹੋ ਸਕਦਾ? ਸਾਡੇ ਮੁੰਡਾ ਹੈ, ਮੇਰਾ ਜਮਾਈ ਹੈ, ਉਹ ਨੌਕਰੀ ਕਰਦਾ।
ਹੂੰ।
ਆਹ ਮੁੰਡਾ ਹੈ, ਪੜ੍ਹਦਾ ਹੈ। ਇੱਕ ਮੁੰਡਾ ਉਹ ਸਰੀ ਗਿਆ ਹੋਇਆ।
ਹੂੰ। ਹੂੰ।
ਜਿਹੜੀ ਚਾਹੇ ਸਾਡੀ ਚਾਰ ਜਿੰਨੀ ਕੁ ਸਾਡੀ ਆਮਦਨ ਆ ਜਾਂਦੀ ਹੈ, ਉਹਦੇ ਨਾਲ ਅਸੀਂ ਰੋਟੀ ਰੋਜੀ ਖਾ ਲੈਂਦੇ ਹਾਂ, ਆਪਦਾ ਜੀਵਨ ਸਿੰਪਲ ਜੀਵਨ ਪਾਸ ਕਰ ਲੈਂਦੇ ਹਾਂ।
ਹੂੰ।
ਸਾਨੂੰ ਇਹ ਤੋਂ ਵੱਧ ਦੀ ਲੋੜ ਹੀ ਨਹੀਂ।
ਅਸੀਂ ਕਾਹਦੇ ਵਾਸਤੇ ਟੱਕਰਾਂ ਮਾਰਾਂਗੇ? ਬਹੁਤ ਸੰਤੁਸ਼ਟ ਹਾਂ, ਬਹੁਤ ਸੈਟਿਸਫਾਈ ਹਾਂ, ਮਾਨਸਿਕਤਾ ਸੈੱਟ ਹੈ, ਬਹੁਤ ਸਕੂਨ ਮਿਲਦਾ ਸਿੰਪਲ ਜ਼ਿੰਦਗੀ 'ਚ।
ਹੂੰ ਹੂੰ
ਸਾਨੂੰ ਉਹ ਵੱਡੀ ਜ਼ਿੰਦਗੀ ਦੀ ਲੋੜ ਨਹੀਂ, ਵੱਡੇ ਬਣਨ ਦੀ ਲੋੜ ਨਹੀਂ। ਅਸੀਂ ਬਹੁਤ ਵੱਡੇ ਹਾਂ, ਸਾਡੀ ਮਾਨਸਿਕਤਾ ਵੱਡੀ ਹੈ, ਸਾਡਾ ਵੱਡਾ ਘੇਰਾ ਵੱਡਾ ਹੈ, ਸਾਡੇ ਕੋਲ ਸਮਝ ਹੈ, ਸਾਡੇ ਕੋਲ ਅਕਲ ਹੈ, ਰੱਖਦੇ ਹਾਂ ਆਪਦੇ ਜੋਗਾ, ਆਪਦੇ ਜਿਉਣ ਜੋਗਾ ਤਰੀਕਾ ਸਾਨੂੰ ਆਉਂਦਾ ਹੈ।
ਹੂੰ।